ਵਾਹਿਗੁਰੂ ਜੀ ਕਾ ਖਾਲਸਾ, ਸ੍ਰੀ ਵਾਹਿਗੁਰੂ ਜੀ ਕੀ ਫਤਿਹ। ਅਸਾਮ ਦੀ ਡਿਬੜੂਗੜ੍ਹ ਜੇਲ੍ਹ ਚੋਂ ਖਬਰ ਆਈ ਆ ਕਿ ਜਿਹੜੇ ਪ੍ਰਧਾਨ ਮੰਤਰੀ ਬਾਜੇਕੇ ਮੇਰੇ ਪਿਤਾ ਜੀ, ਉਹਨਾਂ ਦਾ ਬਹੁਤ ਜ਼ਿਆਦਾ ਖੂਨ ਸੰਘਣਾ ਤੇ ਉੱਥੇ ਦਵਾਈ ਨਹੀਂ ਦੇਣ ਦਏਗੇ ਤੇ ਅੰਦਰ 5000 ਤੋਂ ਉੱਤੇ ਰੁਪਈਏ ਵੀ ਨਹੀਂ ਜਾਣ ਦਏਗੇ। ਇੱਕ ਕੁਲਵੰਤ ਰਾਊਕੇ, ਉਹਨਾਂ ਨੂੰ ਦੌਰਾ ਪੈਣ ਡਿਆ ਤੇ ਉਹਨਾਂ ਦੇ ਕੋਲ ਦਵਾਈ ਕੁਛ ਨਹੀਂ ਪਹੁੰਚਾਈ ਜਾਣ ਡਈ। ਤੇ ਆਹ ਵੀਡੀਓ ਪੰਜਾਬ ਸਰਕਾਰ ਤੱਕ ਇੰਨੀ ਸ਼ੇਅਰ ਕਰੋ ਕਿ ਅੰਦਰ ਦਵਾਈ ਪਹੁੰਚਾਈ ਜਾਣ ਡਏ। ਉੱਥੇ ਦਵਾਈ ਵੀ ਨਹੀਂ, 5000 ਤੋਂ ਉੱਤੇ 10 ਜਾਣਿਆਂ ਨੂੰ ਪਹੁੰਚਾਉਣ ਹੀ ਨਹੀਂ ਅੰਦਰ ਡਏ। ਕਹਿੰਦੇ ਕਿ 5000 ਤੋਂ ਉੱਤੇ ਅਸੀਂ ਪੈਸੇ ਨਹੀਂ ਜਾਣ ਦੇਣੇ। ਅੰਦਰ ਪਹਿਲੋਂ ਜਿਹੜਾ ਖਾਣ ਪੀਣ ਲਈ ਅਸੀਂ ਘਲਾ ਦਿੰਦੇ ਆ, ਉਹ ਤੇ ਪਹਿਲੋਂ ਘਲਾ ਦਿੰਦੇ। ਹੁਣ ਅਸੀਂ ਪਿਛਲੀ ਵਾਰ ਖਾਣ ਪੀਣ ਲਈ ਘਲਾਇਆ, ਉਹ ਵੀ ਨਹੀਂ ਅੰਦਰ ਜਾਣ ਦਿੱਤਾ। ਉਹ ਮੈਂ ਅੱਗੇ ਵੀਡੀਓ ਲਾ ਦਾਂਗਾ। ਤੇ ਕੁਛ ਨਹੀਂ ਉੱਥੇ ਅੰਦਰ ਖਾਣ ਲਈ ਜਾਣ ਡਏ। ਅਸੀਂ ਖਾਣ ਲਈ ਫੜਾ ਕੇ ਆਉਂਦੇ ਤੇ ਅੰਦਰ ਕੁਛ ਦਵਾਈ ਵੀ ਨਹੀਂ ਪਹੁੰਚਾਉਣ ਡਏ। ਤੇ ਵੀਡੀਓ ਪੰਜਾਬ ਸਰਕਾਰ ਤੱਕ ਸ਼ੇਅਰ ਕਰੋ ਕਿ ਅੰਦਰ ਦਵਾਈ ਪਹੁੰਚਾਈ ਜਾਵੇ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।